ਜਦੋਂ ਮੈਨੂੰ ਮੰਮੀ ਨੇ ਫੋਨ ਕਰਿਆ, ਉਦੋਂ ਤਾਂ ਇਹ ਘਰੇ ਹੈ ਨਹੀਂ ਸੀਗੇ। ਇਹ ਤਾਂ ਨਾ ਅੱਜ ਕਿਸੇ ਮੁੰਡੇ ਨਾਲ ਬਾਹਰ ਗਏ ਵੇ ਨੇ। ਜੇ ਖੇਤ ਹੁੰਦੇ ਫਿਰ ਮੈਂ ਚੱਲ ਫੋਨ ਕਰਕੇ ਬੁਲਾ ਲੈਂਦੀ।
ਬੂਆ, ਟੀਵੀ ਚੱਲਦਾ ਸੀ, ਅੰਦਰ ਜਾ ਕੇ ਟੀਵੀ ਦੇਖ ਲਈਏ ਦੋਨੋਂ।
ਹਾਂ, ਦੇਖ ਲਓ ਪੁੱਤ।
ਬੂਆ, ਮੈਂ ਵੀ ਜਾਵਾਂ?
ਹਾਂਜੀ, ਤੁਸੀਂ ਵੀ ਜਾਓ ਪੁੱਤ। ਹਾਂ, ਮੈਂ ਅੰਦਰ ਹੀ ਲਿਆ ਦੂੰ ਤੁਹਾਨੂੰ ਚਾਹ।
ਆ ਲੈ ਪੁੱਤ ਤੇਰੇ ਡੱਬੇ, ਆ ਪੀਪੇ ਚ ਬਿਸਕੁਟ ਨੇ, ਸਾਂਭ ਲੈ ਇਹਨਾਂ ਨੂੰ।
ਅੱਛਾ।
ਆ ਲਿਫਾਫੇ ਚ ਪੁੱਤ ਤੇਰਾ ਸੂਟ ਹੈ, ਦੇਖ ਲਈ ਜੇ ਪਸੰਦ ਹੈ ਤਾਂ, ਜੇ ਬਦਲਣਾ ਕਰਨਾ ਤਾਂ ਦੱਸ ਦੀ।
ਨਾ ਮੰਮੀ, ਬਦਲਣਾ ਕਾਹਨੂੰ ਹੈ, ਸੋਹਣਾ ਹੈ ਰੰਗ ਤਾਂ, ਮੈਂ ਬਾਅਦ ਚ ਦੇਖ ਲੂੰਗੀ। ਨਾਲ ਮੈਨੂੰ ਐਂ ਦੱਸੋ, ਮਾਮਾ ਨਹੀਂ ਆਇਆ ਸੰਧਾਰਾ ਦੇਣ ਤੁਹਾਡਾ?
ਆਇਆ ਤਾਂ ਸੀਗਾ ਪੁੱਤ ਤੇਰਾ ਮਾਮਾ, ਪਰ ਉਹਨੂੰ ਕਾਹਲੀ ਸੀ, ਉਹ ਮੁੜ ਗਿਆ। ਕਹਿੰਦਾ ਕੋਈ ਨਾ, ਮੈਂ ਫੇਰ ਕਦੇ ਜਾ ਕੇ ਮਿਲ ਆਊਂਗਾ। ਮੈਂ ਫੇਰ ਰਿੰਕੂ ਨੂੰ ਲਿਆਈ, ਇਹ ਵਿਹਲਾ ਸੀਗਾ, ਨਾਲੇ ਇਹਨੇ ਇੱਥੇ ਕੰਮ ਆਉਣਾ ਹੀ ਸੀਗਾ। ਮੈਂ ਸੋਚਿਆ ਵੀ ਇਹਦੇ ਨਾਲ ਹੀ ਵਗ ਜਾਂਦੇ ਆ, ਨਾਲ ਤਾਂ ਸਾਡਾ ਸੰਧਾਰੇ ਦਾ ਕੰਮ ਨਿਬੜੂਗਾ, ਨਾਲੇ ਇਹ ਆਪਦਾ ਕੰਮ ਕਰਿਆਊਗਾ।
ਚਲੋ ਵਧੀਆ ਕੀਤਾ ਮੰਮੀ ਤੁਸੀਂ।